ਦੀ ਸਰਕਾਰ ਮੁਰਦਾਬਾਦ।
ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਅੱਜ ਪੂਰੇ ਸੂਬੇ ਭਰ ਦੇ ਵਿੱਚ ਕੇਂਦਰ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸੇ ਹੀ ਤਰ੍ਹਾਂ ਮੋਗਾ ਦੇ ਰੇਲਵੇ ਸਟੇਸ਼ਨ ਤੇ ਕਿਸਾਨ ਵੱਡੀ ਗਿਣਤੀ ਵਿੱਚ ਇਕੱਠੇ ਹੋਏ ਅਤੇ ਕੇਂਦਰ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਜਥੇਬੰਦੀ ਦੇ ਨੁਮਾਇੰਦਿਆਂ ਨੇ ਦੱਸਿਆ ਕਿ ਕੇਂਦਰ ਸਰਕਾਰ ਦੇ ਵੱਲੋਂ ਕਣਕ ਦੇ ਭਾਅ 'ਚੋਂ ਤਕਰੀਬਨ ਬੱਤੀ ਰੁਪਏ ਦੀ ਕਟੌਤੀ ਦੇ ਨਾਦਰਸ਼ਾਹੀ ਫਰਮਾਨ ਦੇ ਖਿਲਾਫ ਅੱਜ ਬਾਰਾਂ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਪੰਜਾਬ ਦੇ ਵਿੱਚ ਅਠਾਰਾਂ ਥਾਵਾਂ ਤੇ ਰੇਲ ਦਾ ਚੱਕਾ ਜਾਮ ਕੀਤਾ ਗਿਆ। ਇਸ ਮੌਕੇ ਤੇ ਕਿਸਾਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪੰਜਾਬ ਦੀ ਮੌਜੂਦਾ ਸਰਕਾਰ ਤੇ ਆਪਣੀ ਭੜਾਸ ਕੱਢੀ ਹੈ ਅਤੇ ਇਸ ਦੇ ਨਾਲ ਹੀ ਕਿਸਾਨਾਂ ਨੇ ਕਿਹਾ ਕਿ ਜੇਕਰ ਸਰਕਾਰ ਦੇ ਵੱਲੋਂ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਤਕੜਾ ਸੰਘਰਸ਼ ਕੀਤਾ ਜਾਵੇਗਾ।
ਜਿਹੜਾ ਮੋਗੇ ਰੇਲਵੇ ਸਟੇਸ਼ਨ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਪਹੁੰਚੇ ਹਾਂ। ਤੇਰਾਂ ਤਾਰੀਖ ਨੂੰ ਲੁਧਿਆਣਾ ਵਿਖੇ ਮੀਟਿੰਗ ਜੋ ਹੋਈ, ਉਹਦੇ ਚ ਪਾਸ ਕੀਤਾ ਗਿਆ ਸੀ ਕਿ ਜੋ ਕੇਂਦਰ ਨੇ ਨਾਦਰਸ਼ਾਹੀ ਫਰਮਾਨ ਜਾਰੀ ਕੀਤਾ ਕਿ ਕਣਕ ਜੇ ਬਦਰੰਗ ਹੋਏਗੀ ਤਾਂ ਉਹ ਤੇ ਇਕੱਤੀ ਰੁਪਏ ਸਤਾਸੀ ਪੈਸੇ ਕੱਟਿਆ ਜਾਏਗਾ, ਜੇ ਦਾਣੇ ਜਿਹੜੇ ਆ ਉਹ ਛੇ ਪਰਸੈਂਟ ਤੋਂ ਵੱਧ ਸੁੰਗੜੇ ਹੋਣਗੇ ਤਾਂ ਉਹਨਾਂ ਦੇ ਉੱਤੇ ਵੀ ਕੱਟ ਲੱਗੇਗਾ। ਹੁਣ ਦੁੱਖ ਦੀ ਗੱਲ ਇਹ ਹੈ ਕਿ ਕਿਸਾਨ ਦੇ ਕੋਲ ਕੋਈ ਇਹੋ ਜਿਹੀ ਤਰਪਾਲ ਨਹੀਂ ਬਣੀ ਕਿ ਉਹ ਆਪਦੀ ਫਸਲ ਪੈਦਾ ਕਰਕੇ ਉੱਤੇ ਤਰਪਾਲ ਪਾ ਲਵੇ ਤੇ ਕੁਦਰਤੀ ਆਫਤ ਤੋਂ ਬਚ ਜਾਏ। ਚਾਹੀਦਾ ਤਾਂ ਇਹ ਸੀ ਸੈਂਟਰ ਨੂੰ ਕਿ ਕੁਦਰਤੀ ਆਫਤ ਆਈ ਹੈ ਤੇ ਉਹਦੇ ਵਿੱਚ ਕਿਸਾਨ ਦੀ ਬਾਂਹ ਫੜਦੇ, ਉਲਟਾ ਇਹਨਾਂ ਨੇ ਕੱਟ ਲਾਇਆ। ਉਸ ਕੱਟ ਦੇ ਰੋਸ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ ਹੈ ਕਿ ਅਠਾਰਾਂ ਤਰੀਕ ਨੂੰ ਪੰਜਾਬ ਦੇ ਵਿੱਚ ਅਠਾਰਾਂ ਜਗ੍ਹਾ ਦੇ ਉੱਤੇ ਰੇਲਾਂ ਰੋਕੀਆਂ ਜਾਣ। ਜਿਵੇਂ ਆਹ ਰੇਲ ਪਹਿਲੋਂ ਰੁਕੀ ਤੇ ਅਸੀਂ ਸਾਡਾ ਟਾਈਮ ਬਾਰਾਂ ਵਜੇ ਤੋਂ ਸ਼ੁਰੂ ਹੋਇਆ ਹੈ, ਅਸੀਂ ਹੁਣ ਤੋਂ ਲੈ ਕੇ ਚਾਰ ਵਜੇ ਤੱਕ ਜੋ ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ ਹੈ ਉਹਦੇ ਮੁਤਾਬਕ ਅਸੀਂ ਸਾਰੀਆਂ ਰੇਲਾਂ ਹੁਣ ਤੋਂ ਇੱਥੋਂ ਕੋਈ ਨਹੀਂ ਚੱਲਣ ਦਿਆਂਗੇ। ਔਰ ਕੇਂਦਰ ਸਰਕਾਰ ਦੇ ਖਿਲਾਫ ਸਾਡਾ ਇਹ ਪ੍ਰੋਟੈਸਟ ਹੈ ਕਿ ਮੰਗਾਂ ਉਹ ਵੀ ਨਹੀਂ ਅਜੇ ਪੂਰੀਆਂ ਹੋਈਆਂ ਜਿਹੜੀਆਂ ਸਿੰਘੂ ਬਾਰਡਰ ਦੇ ਉੱਤੇ ਤੇ ਟਿੱਕਰੀ ਬਾਰਡਰ ਦੇ ਉੱਤੇ ਮੰਨੀਆਂ ਗਈਆਂ ਸੀ। ਸੱਤ ਸੌ ਮੈਂਬਰ ਸਾਡਾ ਸ਼ਹੀਦ ਹੋਇਆ ਸੀ, ਉਹ ਮੰਗਾਂ ਅਜੇ ਵਿੱਚੇ ਲਟਕਦੀਆਂ। ਆ ਨਵੀਂ ਤਲਵਾਰ ਤੂੰ ਫਿਰ ਸਾਡੇ ਤੇ ਲਾਟਦੀ ਹੈ। ਅੱਜ ਸੰਯੁਕਤ ਕਿਸਾਨ ਮੋਰਚਾ ਇਹ ਦੱਸਣ ਵਿੱਚ ਸਮਰੱਥ ਹੋਇਆ ਕਿ ਸੰਯੁਕਤ ਕਿਸਾਨ ਮੋਰਚਾ ਅੱਜ ਵੀ ਸੰਯੁਕਤ ਹੈ ਔਰ ਕੇਂਦਰ ਦੀ ਧੱਕੇਸ਼ਾਹੀ ਦੇ ਖਿਲਾਫ ਲੜਨ ਲਈ ਅਗਲੀ ਰਣਨੀਤੀ ਵੀ ਤਿਆਰ ਕਰੇਗਾ ਤੇ ਉਹਦੇ ਲਈ ਲੜਾਂਗੇ।
ਮੁਸਾਫਰ ਜਿਹੜਾ ਤੰਗ ਪਰੇਸ਼ਾਨ ਤਾਂ ਹੋ ਰਹੇ ਨੇ, ਪਰ ਤੇਰਾਂ ਅਪ੍ਰੈਲ ਨੂੰ ਸੰਯੁਕਤ ਕਿਸਾਨ ਮੋਰਚੇ ਦੀ ਇੱਕ ਲੁਧਿਆਣਾ ਵਿਖੇ ਮੀਟਿੰਗ ਕੀਤੀ ਗਈ ਸੀ, ਜਿਹਦੇ ਵਿੱਚ ਅਸੀਂ ਉਸ ਦਿਨ ਤੋਂ ਹੀ ਪ੍ਰੈਸ ਨੂੰ ਵੀ ਦੇਤਾ ਸੀਗਾ ਕਿ ਅਠਾਰਾਂ ਅਪ੍ਰੈਲ ਨੂੰ ਆ ਜਿਹੜਾ ਮੁਸਾਫਰ ਆ ਯਾਤਰਾ ਨਾ ਕਰਨ ਟ੍ਰੇਨਾਂ ਦੇ ਉੱਪਰ, ਪਰ ਕਿਤੇ ਨਾ ਕਿਤੇ ਹੋ ਸਕਦਾ ਉਹਨਾਂ ਨੇ, ਕਈ ਕਿਸਾਨ ਇਦਾਂ ਦੇ ਹੈਗੇ ਜਿਹੜੇ ਕਿ ਅਖਬਾਰ ਜਾਂ ਟੀਵੀ ਨਹੀਂ ਦੇਖਦੇ, ਹੋ ਸਕਦਾ ਉਹਨਾਂ ਨੂੰ ਨਾ ਪਤਾ ਲੱਗਾ ਹੋਵੇ ਜਿਹੜੇ ਟ੍ਰੇਨ ਦੇ ਵਿੱਚ ਆ ਗਏ ਆ। ਦੂਜੀ ਗੱਲ ਇਹ ਕਿ ਜਿਹੜੀ ਟ੍ਰੇਨ ਅਸੀਂ ਰੋਕੀ ਹੋਈ ਆ, ਇਹ ਤਕਰੀਬਨ ਸਾਢੇ ਗਿਆਰਾਂ ਵਜੇ ਹੀ ਰੇਲਵੇ ਜਿਹੜਾ ਵਿਭਾਗ ਇਹਨਾਂ ਨੇ ਟ੍ਰੇਨ ਇੱਥੇ ਰੋਕ ਦਿੱਤੀ ਸੀ। ਸਾਡਾ ਸਮਾਂ ਜਿਹੜਾ ਬਾਰਾਂ ਵਜੇ ਤੋਂ ਸਟਾਰਟ ਹੋਇਆ ਸੀ, ਬਾਰਾਂ ਤੋਂ ਚਾਰ ਵਜੇ ਤੱਕ ਅਸੀਂ ਜਿਹੜੀਆਂ ਟ੍ਰੇਨਾਂ ਰੋਕਣੀਆਂ ਸੀਗੀਆਂ। ਅਸੀਂ ਇਹਨਾਂ ਨੂੰ ਕਿਹਾ ਸੀਗਾ ਮੁਸਾਫਰ ਵਿੱਚ ਨੇ, ਟ੍ਰੇਨ ਤੋਰ ਦਿਓ, ਪਰ ਇਹਨਾਂ ਨੇ ਜਿਹੜੇ ਸਟਾਫ ਸੀਗਾ ਇਹਨਾਂ ਦੇ, ਇਹਨਾਂ ਨੇ ਟ੍ਰੇਨ ਨਹੀਂ ਤੋਰੀ। ਇਸ ਕਰਕੇ ਕਿਤੇ ਨਾ ਕਿਤੇ ਯਾਤਰੀ ਜਿਹੜੇ ਪਰੇਸ਼ਾਨ ਹੋ ਰਹੇ ਨੇ। ਪਰ ਕਿਸਾਨ ਵੀ, ਕਿਸਾਨਾਂ ਦੀ ਜਿਹੜੀ ਫਸਲ ਮਾਰੀ ਗਈ ਆ ਜਾਂ ਕੇਂਦਰ ਸਰਕਾਰ ਨੇ ਜਿਹੜਾ ਕੱਟ ਲਾਇਆ ਫਸਲਾਂ ਦੇ ਉੱਪਰ ਤਕਰੀਬਨ ਬੱਤੀ ਰੁਪਏ ਦਾ, ਉਹਦੇ ਖਿਲਾਫ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ, ਕਿਉਂਕਿ ਕਿਸਾਨਾਂ ਦੀ ਛੇ ਮਹੀਨਿਆਂ ਦੀ ਪਾਲੀ ਹੋਈ ਫਸਲ, ਜਿਹੜੀ ਪੁੱਤਾਂ ਵਾਂਗ ਪਾਲੀ ਹੋਈ ਫਸਲ, ਉਹਦਾ ਜੇ ਸਾਨੂੰ ਹੱਕ ਨਾ ਮਿਲੇ ਤਾਂ ਕਿਸਾਨ ਵੀ ਕਿਤੇ ਨਾ ਕਿਤੇ ਪਹਿਲਾਂ ਹੀ ਕਰਜ਼ੇ ਥੱਲੇ ਦੱਬਿਆ ਹੋਇਆ। ਔਰ ਇਸ ਕਰਕੇ ਪੰਜਾਬ ਸਰਕਾਰ ਨੇ ਬੇਸ਼ੱਕ ਕਹਿ ਦਿੱਤਾ ਆ ਕਿ ਅਸੀਂ ਜਿਹੜਾ ਹਰਜਾਨਾ ਆ ਕੇਂਦਰ ਸਰਕਾਰ ਨੇ ਕੱਟ ਲਾਇਆ, ਉਹ ਹਰਜਾਨਾ ਅਸੀਂ ਭਰਾਂਗੇ, ਪਰ ਪੰਜਾਬ ਸਰਕਾਰ ਨੇ ਜਿਹੜਾ ਮੁਆਵਜ਼ਾ ਦੇਣਾ ਸੀ ਉਹ ਤਾਂ ਅਜੇ ਤੱਕ ਦਿੱਤਾ ਨਹੀਂ। ਗਰਦੌਰੀਆਂ ਪਿੰਡਾਂ ਦੇ ਵਿੱਚ ਹੋਈਆਂ ਨਹੀਂ। ਸਾਰੇ ਪਿੰਡਾਂ ਦੇ ਵਿੱਚੋਂ ਫੋਨ ਆ ਰਹੇ ਨੇ ਕਿਸਾਨਾਂ ਦੇ ਕਿ ਸਾਡੇ ਪਿੰਡ ਗਰਦੌਰੀ ਨਹੀਂ ਹੋਈ, ਸਾਡੇ ਪਿੰਡ ਗਰਦੌਰੀ ਨਹੀਂ ਹੋਈ। ਔਰ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਅਸੀਂ ਜਿਹੜਾ ਚਾਲੀ ਕਰੋੜ ਰੁਪਈਆ ਇਹਨਾਂ ਕਿਹਾ ਸੀਗਾ, ਜਿੱਦਣ ਇਹ ਅਬੋਹਰ ਗਏ ਸੀ ਉਦਣ ਕਹਤਾ ਕਿ ਚਾਲੀ ਕਰੋੜ ਰੁਪਈਆ ਕਿਸਾਨਾਂ ਦੇ ਖਾਤਿਆਂ 'ਚ ਪਾਤਾ, ਪਰ ਕੋਈ ਇੱਕ ਕਿਸਾਨ ਵੀ ਪੰਜਾਬ ਦਾ ਦੱਸ ਦੇਵੇ ਜਿਹਦੇ ਖਾਤੇ ਦੇ ਵਿੱਚ ਪੈਸੇ ਆਏ ਜਾਂ ਮੁਆਵਜ਼ਾ ਆਇਆ ਹੋਇਆ। ਹਰ ਰੋਜ਼ ਅਸੀਂ ਪਟਵਾਰੀਆਂ ਨੂੰ, ਤਹਿਸੀਲਦਾਰਾਂ ਨੂੰ ਫੋਨ ਲਾਉਣੇ ਆ, ਪਟਵਾਰੀਆਂ ਦੇ ਫੋਨ ਸਵਿਚ ਆਫ ਨੇ, ਤਹਿਸੀਲਦਾਰ ਸਾਹਿਬਾਂ ਦੇ ਫੋਨ ਸਵਿਚ ਆਫ ਨੇ। ਜਿਹੜਾ ਸੰਬੰਧਿਤ ਵਿਭਾਗ ਆ ਕੋਈ ਵੀ ਕਿਸਾਨਾਂ ਦੀ ਗੱਲ ਨਹੀਂ ਸੁਣਦਾ, ਜਾਂ ਖੇਤੀਬਾੜੀ ਵਿਭਾਗ ਨਾਲ ਸੰਬੰਧਿਤ ਜਿੰਨੇ ਵੀ ਅਫਸਰ ਆ ਸਭ ਦੇ ਫੋਨ ਸਵਿਚ। ਅਗਲੀ ਰਣਨੀਤੀ, ਜੇ ਸਾਡਾ ਜਿਹੜਾ ਇਹਨਾਂ ਨੇ ਕਟੌਤੀ ਲਾਈ ਆ ਬੱਤੀ ਰੁਪਏ ਦੀ, ਜੇ ਵਾਪਸ ਨਾ ਲਈ ਤਾਂ ਅਸੀਂ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਕੀ ਪੂਰੇ ਭਾਰਤ ਵਿੱਚ ਸੰਘਰਸ਼ ਵਿੱਢਾਂਗੇ।
tejchannel ਦੇ ਲਈ ਮੋਗਾ ਤੋਂ ਸਰਬਜੀਤ ਰੌਲੀ ਦੀ ਰਿਪੋਰਟ।